ਜਿੰਨੀਆਂ ਵੀ ਐਕਟੀਵਿਟੀਆਂ ਸਮਾਜ ਦੇ ਵਿੱਚ ਸ੍ਰੀ ਜੇਂਦਰ ਗੁਪਤਾ ਜੀ ਕਰਦੇ ਨੇ ਉਹਨਾਂ ਨੂੰ ਅਸੀਂ ਨਾਮਿਨੇਟ ਕੀਤਾ ਹਲਾਸੋਵਾਸਤੀ ਅੱਜ ਕਾਬਜ਼ ਭਰੇ ਨੇ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਜੋ ਵੀ ਪ੍ਰੋਸੈਸ ਭਾਰਤ ਦੇ ਚੋਣ ਕਮਿਸ਼ਨ ਦਾ ਹੈਗਾ ਉਹਨੂੰ ਫਾਲੋ ਕਰਾਂਗੇ ਤੇ ਕਿਉਂਕਿ ਪਰੋੜਾ ਸਾਹਿਬ ਇਸ ਬਿਦਾਨ ਸਵਾਰ ਦੇ ਵਿੱਚ ਪਹੁੰਚ ਚੁੱਕੇ ਨੇ ਉਹਨਾਂ ਨੇ ਦੋ ਮੰਤਾਲੇ ਵੀ ਜ਼ਿੰਮੇਵਾਰੀ ਵੀ ਸੰਭਾਲੀ ਹੋਈ ਹੈ ਇੰਡਸਟਰੀ ਤੇ ਪਾਵਰ ਸੋ ਮੁਕਤਾ ਹਰਜਿੰਦਰ ਗੁਪਤਾ ਜੀ ਬਹੁਤ ਗਰਾਊਂਡ ਤੋਂ ਬਹੁਤ ਥੱਲਿਓਂ ਉੱਠੇ ਨੇ ਬੜੇ ਸਖਤ ਮਿਹਨਤਾਂ ਕਰਕੇ ਆਪਣੀਆਂ ਫੈਕਟਰੀਆਂ ਬਣਾਈਆਂ ਔਰ ਸਮਾਜ ਦੇ ਵਿੱਚ ਜਦੋਂ ਵੀ ਕੋਈ ਕਿਸੇ ਕਿਸਮ ਦੀ ਲੋੜ ਕਿਸੇ ਭਾਮੇ ਨਾਲ ਦੇ EMPLY ਨੂੰ ਭਾਮੇ ਕਿਸੇ ਨੂੰ ਕੋਈ ਤਾਂ ਇਹ ਖੁੱਲ ਕੇ ਦਸਬੰਦ ਵੀ ਕੱਢਦੇ ਆ ਔਰ ਸਾਡੇ ਬਰਨਾਲਾ ਇਲਾਕੇ ਦੇ ਵਿੱਚ ਬੜਾ ਇਹਨਾਂ ਦਾ ਸਤਕਾਰ ਨਾਲ ਨਾ ਲਿਆ ਜਾਂਦਾ ਔਰ ਮੈਂ ਨਮਸ਼ੁਬ ਕਾਮਨਾ ਮੈਂ ਦਿੰਦਾ ਤੇ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਤਰੱਕੀ ਲਈ ਇਹ ਸੈਂਟਰ ਸਰਕਾਰ ਕੋਲੇ ਆਪਣਾ ਜਿੱਥੇ ਪੱਖ ਵੀ ਰੱਖਣਗੇ ਤੇ ਨਾਲ ਨਾਲ ਪੰਜਾਬ ਦੀ ਤਰੱਕੀ ਲਈ ਬਹੁਤ ਕੋਸ਼ਿਸ਼ ਕਰਕੇ ਇਹਨਾਂ ਕੋਲ ਤਜਰਬਾ ਹੈ ਤਾਂ ਉਹ ਲੈ ਕੇ ਵੀ ਆਉਣਗੇ ਉਥੋਂ ਜੋ ਪੰਜਾਬ ਦੇ ਹੱਕ ਬਣਦੇ ਨੇ ਉਹਨਾਂ ਦੇ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਬਿਠਾਉਣਗੇ ਸੀਐਮ ਸਰ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਕੋਈ ਵੀ ਇਲੈਕਸ਼ਨ ਆ ਜਿਹੜਾ ਵਾਸਤਵ ਦਾ ਨਾਮਿਨੇਸ਼ਨ ਹੋਈਆਂ ਤੇ ਜਿੱਤ ਗਿਆ ਮੰਨਦੇ ਪਰ ਇਸ ਵਾਰ ਇੱਕ ਤੋਂ ਔਰ ਨਾਮਿਨੇਸ਼ਨਾਂ ਵੀ ਸਾਹਮਣੇ ਆਈਆਂ ਨੇ ਤਾਂ ਕੋਈ ਜੈਪੁਰ ਤੋਂ ਹੈ ਇੱਕ ਮਹਾਰਾਸ਼ਟਰ ਤੋਂ ਹੈ ਹਾਂ ਇਹ ਲੰਘਾ ਨਾ ਕਰੀਏ ਪਰ ਵਿਦਾਊਟ ਪ੍ਰਪੋਜ਼ਲਸ ਨਹੀਂ ਜਿ세 ਜਿਸ ਤਰ੍ਹਾਂ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਵਾਸਤੇ ਜਾਂ ਐਮ ਪੀ ਲੋਕ ਸਭਾ ਵਾਸਤੇ ਜੇ ਤੁਸੀਂ ਕਾਗਜ਼ ਭਰਦੇ ਹੋ ਤਾਂ ਤੁਹਾਨੂੰ 10 ਵੋਟਰਾਂ ਵੱਲੋਂ ਪ੍ਰਪੋਜ਼ਲ ਉਸ ਇਲਾਕੇ ਦੇ 10 ਵੋਟਰਾਂ ਵੱਲੋਂ ਪ੍ਰਪੋਜ਼ਲ ਚਾਹੀਦੇਗੇ ਇਹਦੇ ਵਿੱਚ 10 ਐਮ ਐਲ ਏਸ ਵੱਲੋਂ ਚਾਹੀਦੇਗੇ ਪਰ ਉਹਦੇ ਵਿੱਚ ਕਿਸੇ ਨੇ ਐਮ ਐਲ ਏ ਦੀ ਪ੍ਰਪੋਜ਼ਲ ਨਹੀਂ ਹੈਗੀ ਜਿਨ੍ਹਾਂ ਨੇ ਵੋਟ ਪਾਉਣੀ ਹੈ ਸੋ ਹਕਕਤ ਹਰੇਕ ਨੂੰ ਹੈ ਕਾਗਜ਼ ਭਰਨ ਦਾ ਪਰ ਇਹ ਵੀ ਅਗੇ ਹੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਜਾਂ ਸ਼ਰਤਾਂ ਪੂਰੀਆਂ ਕਰਦੇ ਜਾਂਦੇ ਇਥੇ ਤਾਂ ਸੀਐਮ ਸਾਹਿਬ ਇਸ ਦੇ ਰਾਹ ਜਿਹੜਾ ਤਰਨਕਾਰੀ ਤੇ ਡੀਸੀਪੀ ਨੂੰ ਮਨਜ਼ੂਰੀ ਨਹੀਂ دی ਗਈ ਆਪ ਨੂੰ ਕਹਿੰਦੇ ਨਹੀਂ ਮਾਰਯੋਗ ਹਾਈ ਕੋਰਟ ਨੇ ਸਾਨੂੰ ਡੀਸੀਲਟਿੰਗ ਦੀ ਮਨਜ਼ੂਰੀ ਦਿੱਤੀ ਹੈ ਕੇਂਦਰ ਸਰਕਾਰ ਤਾਂ ਕਰੂਗੀ ਤਾਂ ਕਿ ਡੀਸੀਲਟਿੰਗ ਨਹੀਂ ਹੋਣ ਇਥੋਂ ਤਾਂ ਪਤਾ ਲੱਗਦਾ ਨਾ ਕਿ ਕੌਣ ਜ਼ਿੰਮੇਵਾਰ ਹੈ ਉਹ ਕਹਿੰਦੇ ਅਸੀਂ ਡੀਸਿਲਟਿੰਗ ਦੀ ਮਨਜ਼ੂਰੀ ਨਹੀਂ ਦਿੰਦੇ। ਐਸੇ ਕਰਕੇ ਤਾਂ ਪਹਿਲਾਂ ਜਿਹੜੀਆਂ ਪ੍ਰੋਬਲਮ ਆ ਕਿ ਉਹ ਜਦੋਂ ਥੋੜਾ ਜਿਹਾ ਕੋਈ ਕਿਸੇ ਦਰਿਆ ਨੂੰ ਸਾਫ਼ ਕਰਨ ਦੀ ਗੱਲ ਚੱਲਦੀ ਹੈ ਮਾਈਨਿੰਗ ਹੈ ਜੀ ਤਾਂ ਮਾਈਨਿੰਗ ਹੈ। ਜਦੋਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਡੀਸਿਲਟਿੰਗ ਨੇ ਮਨਜ਼ੂਰੀ ਦਿੱਤੀ ਹੈ ਤਾਂ ਅਸੀਂ ਫਾਲੋ ਕਰਾਂਗੇ ਗਾਈਡਲਾਈਨ ਸਾਰੀਆਂ ਉਹਨਾਂ ਦੀ ਤੇ ਤਾਂ ਕਿ ਭਵਿੱਖ ਦੇ ਵਿੱਚ ਇਸ ਥਾਂ ਦੇ ਚਲੋ ਐ ਤਾਂ ਕੁਦਰਤ ਹੈ ਉਹ ਤਾਂ ਜੋ ਮੁਕਸ਼ਵੀਰ ਤੋਂ ਲੈ ਕੇ ਉੱਤਰਾਖੰਡ ਦੇ ਵਿੱਚ ਤੋਂ ਅਸਾਮ ਤੱਕ ਹੜਾਂ ਦੀ ਮਾਰ ਚਲ ਪੈਰੀ ਇਸ ਵਾਰ ਤਰਨਤਾਰਾ ਇਲੈਕਸ਼ਨ ਦਾ ਐਲਾਨ ਹੋ ਚੁੱਕਾ ਹਾਂਜੀ ਹਾਂਜੀ ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਦੂ ਸਾਹਿਬ ਤੇ ਉਹਨਾਂ ਦੀ ਵੀ ਨਾਮਿਨੇਸ਼ਨ ਜਿਹੜੀ ਹੈ ਆਉਣ ਵਾਲੇ ਦਿਨਾਂ ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ ਪਾਰਟੀ ਨੇ ਹੁਣ ਤੱਕ ਸਾਡੇ 3.5 ਤੋਂ 4 ਸਾਲਾਂ ਦੇ ਵਿੱਚ ਜੋ-ਜੋ ਲੋਕ ਪ੍ਰਾਈਸ ਸਕੀਮਾਂ ਜੋ-ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ ਅਸੀਂ ਉਹ ਸਾਰੇ ਪ੍ਰਚਾਰ ਕਰਾਂਗੇ ਤੇ ਡੈਮੋਕ੍ਰੇਸੀ ਹੈ ਤੇ ਬਾਕੀ ਫੈਸਲਾ ਤਾਂ ਲੋਕ ਕਰਦੇ ਆ। ਪੀਐਮ ਸਾਹਿਬ ਕੀ ਜੇ ਦੇਖੋ ਪੜਾ ਇਸ ਟਾਈਮ ਚਾਪਦੇ ਆ ਦੂਸਰੀ ਜਿਹੜੇ ਪੀਐਮ ਸਾਹਿਬ ਕੀ ਫਿਕਰ। ਦੇਖੋ ਬਹੁਤ ਹੀ ਸ਼ਰਮਨਾਕ ਗੱਲ ਹੈ। ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਸਾਡੇ ਦੇਸ਼ ਦੇ ਚੀਫ ਜਸਟਿਸ ਜਿਹੜੇ ਨੇ ਉਹਨਾਂ ਵੱਲ ਕੋਈ ਜੁੱਤੀ ਸੁੱਟ ਕੇ ਅਪਮਾਨਤ ਕੀਤਾ ਜਾਣਾ ਜਾਂ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਧਮਕੀਆਂ ਉਹਨਾਂ ਨੂੰ ਕੁੱਟਣ ਦੀਆਂ ਜਾਂ ਉਹਨਾਂ ਦਾ ਸਿਰ ਪਾੜ ਦਿਓ ਉਹਨਾਂ ਦਾ ਇਹ ਮੰਗਣ ਵਾਲੇ ਨੇ ਤਾਂ ਇਹ ਕਿੱਥੇ ਬੈਠ ਗਏ ਸੋ ਇਹ ਮੈਨੂੰ ਲੱਗਦਾ ਨਹੀਂ ਕਿ ਇਹ ਸਾਡੇ ਜੁਡੀਸ਼ੀਅਲ ਸਿਸਟਮ ਵਾਸਤੇ ਜਾਂ ਸਾਡੇ ਜਿਹੜਾ ਸੋਸ਼ਲ ਪੌਂਡਿੰਗ ਵਾਸਤੇ ਸਾਡੇ ਭਾਈਚਾਰੇ ਵਾਸਤੇ ਕੋਈ ਇਹ ਚੰਗੀ ਗੱਲ ਹੈ ਕਿਉਂਕਿ ਭਾਰਤੀਕ ਗੁਲਦਸਤਾ ਹੈ ਗੁਲਦਸਤੇ 'ਚ ਹਰ ਕਿਸਮ ਦਾ ਰੰਗ ਹੁੰਦਾ ਹੈ ਗੁਲਦਸਤੇ 'ਚ ਹਰ ਕਿਸਮ ਦੀ ਦੇ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ ਇੱਕ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜਿਆਦਾ ਦੇਰ ਦੇਖ ਨਹੀਂ ਸਕਦੇ ਸੁਭਾਰਤਿਕ ਗੁਲਦਸਤਾ ਸਾਡਾ ਦੇਸ਼ ਵਿੱਚ ਹਰ ਇੱਕ ਨੂੰ ਹੱਕ ਹੈ ਉਹ ਬਹੁਤ ਥੱਲੇੋਂ ਬਹੁਤ ਛੋਟੇ ਪਰਿਵਾਰ ਚੋਂ ਗਰੀ ਪਰਿਵਾਰ ਚੋਂ ਉੱਠ ਕੇ ਐਡੀ ਵੱਡੀ ਕੁਰਸੀ ਤੇ ਬੈਠ ਕੇ ਸ਼ਾਇਦ ਇਹ ਹੀ برداشت ਨਹੀਂ ਹੁੰਦਾ ਹੋਣਾ ਉਹਨਾਂ ਨੂੰ ਕਿਉਂਕਿ ਉਹਨਾਂ ਨੇ ਤਾਂ ਹਮੇਸ਼ਾ ਜਾਤੀਵਾਦੀ ਲੜਾਈ ਲੜੀ ਹੈ ਹਮੇਸ਼ਾ ਉਹਨਾਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ ਅਸੀਂ ਸਾਰਿਆਂ ਨੂੰ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ ਸਾਰੇ ਕਰਮਾਂ ਦਾ ਸਤਿਕਾਰ ਕਰਦੇ ਹਾਂ ਸੋ ਇਹ ਨਿੰਦਣਯੋਗ ਹੈ